ਕਿਸਾਨਾਂ ਦੇ ਵੱਲੋਂ ਇਸ ਸਾਲ ਹੁਣ ਨਰਮੇ ਦੀ ਫਸਲ ਬਹੁਤ ਵੱਡੀ ਮਾਤਰਾ ਦੇ ਉੱਤੇ ਹੁਣ ਲਗਾਈ ਗਈ ਹੈ, ਯਾਨੀ ਕਿ ਹੁਣ ਨਰਮੇ ਦੀ ਫਸਲ ਜਿਹੜੀ ਆ ਵੱਡੇ ਪੱਧਰ ਦੇ ਉੱਤੇ ਲਗਾਈ ਗਈ ਹੈ, ਜਿਸ ਤੋਂ ਬਾਅਦ ਹੁਣ ਕਿਸਾਨਾਂ ਦੇ ਵੱਲੋਂ ਯਾਨੀ ਕਿ ਹੁਣ ਜੇ ਗੱਲ ਕਰੀਏ ਤਾਂ ਮਾਲਵਾ ਖੇਤਰ ਦੇ ਵਿੱਚ ਇਹ ਨਰਮੇ ਦੀ ਫਸਲ ਵੱਡੇ ਪੱਧਰ ਤੇ ਬੀਜੀ ਗਈ ਹੈ, ਲਗਾਈ ਗਈ ਹੈ, ਜਿਸ ਤੋਂ ਬਾਅਦ ਹੁਣ ਪਿਛਲੇ ਸਾਲ ਦੀ ਗੱਲ ਕਰ ਲਈਏ ਤਾਂ ਹੁਣ ਥੋੜੇ ਸਾਲਾਂ ਦੇ ਵਿੱਚ ਨਰਮੇ ਦੀ ਫਸਲ ਨੂੰ ਜਦੋਂ ਸੁੰਡੀ ਪੈ ਗਈ ਸੀਗੀ ਔਰ ਜਿਸ ਕਰਕੇ ਜਿਹੜੀ ਫਸਲ ਸੀਗੀ ਪੂਰਨ ਤੌਰ ਤੇ ਖਰਾਬ ਹੋਈ ਸੀ, ਕਿਸਾਨਾਂ ਦੇ ਮਨਾਂ ਦੇ ਵਿੱਚ ਕਾਫੀ ਰੋਸ ਪੈਦਾ ਹੋਇਆ ਸੀਗਾ। ਉਸ ਤੋਂ ਬਾਅਦ ਕਿਸਾਨਾਂ ਨੇ ਸਰਕਾਰ ਕੋਲੋਂ ਮੁਆਵਜ਼ੇ ਦੀ ਮੰਗ ਕੀਤੀ ਤੇ ਉਹਨਾਂ ਦੀ ਸਾਰੀ ਮਿਹਨਤ ਜਿਹੜੀ ਆ ਉਹ ਪਾਣੀ ਦੇ ਵਿੱਚ ਫਿਰ ਗਈ ਸੀ। ਗੁਲਾਬੀ ਸੁੰਡੀ ਲੱਗਣ ਦੇ ਕਰਕੇ ਨਰਮੇ ਦੀ ਫਸਲ ਖਰਾਬ ਹੋਈ, ਜਿਸ ਤੋਂ ਬਾਅਦ ਕਿਸਾਨਾਂ ਨੇ ਜਦੋਂ ਇਸ ਵਾਰ ਫਸਲ ਨੂੰ ਫਿਰ ਤੋਂ ਲਗਾਉਣਾ ਸੀ ਤੇ ਮਨ ਦੇ ਵਿੱਚ ਡਰ ਸੀ, ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਮਾਲਵਾ ਖੇਤਰ ਦੇ ਲੋਕਾਂ ਨੂੰ ਕਾਫੀ ਉਤਸ਼ਾਹਿਤ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਤੁਹਾਨੂੰ ਕਿਸੇ ਵੀ ਬਿਨਾਂ ਡਰ ਤੋਂ ਇਹ ਜਿਹੜੀ ਫਸਲ ਆ ਇਹ ਲਗਾਉਣੀ ਚਾਹੀਦੀ ਹੈ। ਤਾਂ ਨਾਲ ਦੀ ਨਾਲ ਹੁਣ ਅਧਿਕਾਰੀਆਂ ਨੂੰ ਤੇ ਪਹਿਲਾਂ ਹੀ ਹੁਕਮ ਜਾਰੀ ਕਰ ਦਿੱਤੇ ਸੀਗੇ ਕਿ ਇਸ ਵਾਰ ਜੇਕਰ ਕੋਈ ਵੀ ਸੁੰਡੀ ਪੈਦਾ ਹੋਣ ਦੇ ਲੱਛਣ ਨੇ ਜਾਂ ਫਿਰ ਕੋਈ ਵੀ ਦਿੱਕਤ ਪਰੇਸ਼ਾਨੀ ਆ ਤਾਂ ਪਹਿਲਾਂ ਹੀ ਉਸ ਤੇ ਕੰਮ ਕੀਤਾ ਜਾਵੇ ਕਿ ਕਿਸਾਨਾਂ ਦੀ ਫਸਲ ਖਰਾਬ ਨਾ ਹੋਵੇ। ਤਾਂ ਇਸ ਵਾਰ ਜਿਸ ਤਰੀਕੇ ਦੇ ਨਾਲ ਮਾਲਵਾ ਖੇਤਰ ਦੇ ਵਿੱਚ, ਮਾਲਵਾ ਬੈਲਟ ਦੇ ਵਿੱਚ ਜਿਸ ਤਰੀਕੇ ਦੇ ਨਾਲ ਵੱਡੇ ਪੱਧਰ ਤੇ ਇਹ ਨਰਮੇ ਦੀ ਫਸਲ ਲਗਾਈ ਗਈ ਹੈ, ਤਾਂ ਬਹੁਤ ਵੱਡੇ ਪੱਧਰ ਤੇ ਕਿਹਾ ਜਾ ਰਿਹਾ ਹੈ ਕਿ ਇਸ ਵਾਰ ਕਮਾਈ ਕੀਤੀ ਜਾ ਸਕਦੀ ਹੈ ਔਰ ਸੁੰਡੀ ਜਿਹੜੀ ਆ ਨਹੀਂ ਲੱਗੇਗੀ ਔਰ ਕਿਸਾਨ ਵੀ ਬੇਹੱਦ ਖੁਸ਼ ਨੇ ਕਿ ਸਾਡੀਆਂ ਫਸਲਾਂ ਠੀਕ ਨੇ ਔਰ ਇਸ ਵਾਰ ਬਹੁਤ ਘੱਟ ਜਿਹੜੇ ਅਜਿਹੇ ਚਾਂਸਸ ਨੇ ਕਿ ਸਾਡੀ ਫਸਲ ਖਰਾਬ ਹੋਵੇ, ਤਾਂ ਵੱਡੇ ਪੱਧਰ ਤੇ ਫਸਲ ਵਿਕਣ ਦੇ ਚਾਂਸ ਵੀ ਦੱਸੇ ਜਾ ਰਹੇ ਨੇ। ਇਸ ਦੇ ਹੀ ਚੱਲਦੇ ਤੁਹਾਨੂੰ ਦੱਸ ਦਈਏ ਕਿ ਮਾਨਸਾ ਖੇਤਰ ਦੇ ਵਿੱਚ ਜਿਹੜਾ 26,627 ਹੈਕਟਰ ਦੇ ਹਿਸਾਬ ਦੇ ਨਾਲ ਨਰਮੇ ਦੀ ਫਸਲ ਲਗਾਈ ਗਈ ਹੈ। ਵੱਡੇ ਪੱਧਰ ਤੇ ਉੱਤੇ ਹੁਣ ਕਿਸਾਨਾਂ ਨੇ ਇਸ ਵਾਰ ਨਰਮੇ ਦੀ ਫਸਲ ਨੂੰ ਲਗਾਇਆ, ਜਿਸ ਕਰਕੇ ਹੁਣ ਵੱਡੇ ਪੱਧਰ ਤੇ ਹੀ ਲੋਕਾਂ ਨੂੰ ਫਾਇਦਾ, ਕਿਸਾਨਾਂ ਨੂੰ ਫਾਇਦਾ ਹੋਵੇਗਾ। ਤਾਂ ਬਹੁਤ ਉਤਸ਼ਾਹ ਜਿਹੜਾ ਕਿਤੇ ਨਾ ਕਿਤੇ ਕਿਸਾਨਾਂ ਦੇ ਅੰਦਰ ਦੇਖਣ ਨੂੰ ਮਿਲਿਆ। ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਪਿਛਲੇ ਸਾਲ ਵਾਂਗੂ ਜਿੱਥੇ ਫਸਲ ਖਰਾਬ ਹੋਈ ਸੀ ਉਸ ਨੂੰ ਲੈ ਕੇ ਪਹਿਲਾਂ ਹੀ ਤਿਆਰੀਆਂ ਕੀਤੀਆਂ ਹੋਈਆਂ ਔਰ ਪਹਿਲਾਂ ਹੀ ਹੁਕਮ ਜਾਰੀ ਕਰ ਦਿੱਤੇ ਸੀਗੇ ਕਿ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ ਹੈ, ਕਿਸੇ ਪ੍ਰਕਾਰ ਦੀ ਕੋਈ ਵੀ ਫਸਲ ਖਰਾਬ ਹੋਣ ਵਾਲੀ ਖਬਰ ਨਹੀਂ ਆਉਣੀ ਚਾਹੀਦੀ ਹੈ। ਤੇ ਇਸ ਕਰਕੇ ਪਹਿਲਾਂ ਹੀ ਅਧਿਕਾਰੀਆਂ ਨੂੰ ਜਾਣਕਾਰੀ ਦਿੱਤੀ ਸੀ ਕਿ ਕੋਈ ਵੀ ਫਸਲ ਖਰਾਬ ਹੋਣ ਵਾਲੇ ਲੱਛਣ ਨੇ ਤਾਂ ਉੱਤੇ ਪਹਿਲਾਂ ਹੀ ਕੰਮ ਕੀਤਾ ਜਾਵੇ। ਤਾਂ ਹੁਣ ਸੀਐਮ ਭਗਵੰਤ ਮਾਨ ਨੇ ਪਹਿਲਾਂ ਹੀ ਕਿਸਾਨਾਂ ਨੂੰ ਕਿਹਾ ਸੀ ਕਿ ਤੁਸੀਂ ਬਿਨਾਂ ਡਰ ਤੋਂ ਜੋ ਹੈ ਇਹ ਆਪਣੀ ਫਸਲ ਨੂੰ ਲਗਾਵੋ, ਤਿਆਰ ਕਰੋ ਔਰ ਜਿਸ ਕਰਕੇ ਤੁਹਾਨੂੰ ਵੱਡੇ ਪੱਧਰ ਤੇ ਫਾਇਦਾ ਹੋਣਗੇ। ਤਾਂ ਮਾਲਵਾ ਖੇਤਰ ਦੇ ਵਿੱਚ ਹੁਣ ਇਹ ਨਰਮੇ ਦੀ ਫਸਲ ਜਿਹੜੀ ਆ ਵੱਡੇ ਪੱਧਰ ਤੇ ਕਿਸਾਨਾਂ ਦੇ ਵੱਲੋਂ ਲਗਾਈ ਗਈ ਹੈ। ਤਾਂ ਇਸ ਵਾਰ ਉਮੀਦ ਲਗਾਈ ਜਾ ਰਹੀ ਹੈ ਕਿ ਬਹੁਤ ਵੱਡਾ ਫਾਇਦਾ ਵੀ ਕਿਸਾਨਾਂ ਨੂੰ ਜਿਹੜਾ ਹੋਵੇਗਾ ਇਸ ਫਸਲ ਤੋਂ। ਤੇ ਇਸ ਦੇ ਨਾਲ ਦੱਸ ਦਈਏ ਕਿ ਕਿਸਾਨਾਂ 'ਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ।
ਪਿਛਲੇ ਸਾਲ ਫਸਲ ਬਹੁਤ ਖਰਾਬ ਹੋਈ ਸੀ, ਕਿਸਾਨ ਨਿਰਾਸ਼ ਬਹੁਤ ਹੋਏ ਸੀ ਕਿ ਸਾਡੀ ਫਸਲ, ਸਾਡੀ ਮਿਹਨਤ ਤੇ ਜਿਹੜਾ ਪਾਣੀ ਫਿਰ ਗਿਆ ਤਾਂ ਪੂਰੀ ਤਰ੍ਹਾਂ ਬਰਬਾਦ ਹੋ ਗਈ, ਤਾਂ ਮੁਆਵਜ਼ੇ ਦੀ ਮੰਗ ਕੀਤੀ ਸੀ ਕਿ ਸਰਕਾਰ ਨੇ ਵੀ ਕਿਸਾਨਾਂ ਦਾ ਪੂਰਾ ਸਮਰਥਨ ਕੀਤਾ ਸੀ। ਔਰ ਇਸੇ ਤਰੀਕੇ ਦੇ ਨਾਲ ਹੁਣ ਇਸ ਵਾਰ ਸਾਰੀਆਂ ਚੀਜ਼ਾਂ ਦਾ ਪੂਰਨ ਤੌਰ ਤੇ ਧਿਆਨ ਰੱਖਿਆ ਗਿਆ ਕਿ ਕੋਈ ਵੀ ਅਣਗਹਿਲੀ ਨਾ ਹੋਵੇ, ਕਿਸੇ ਪ੍ਰਕਾਰ ਜਿਹੜੀ ਫਸਲ ਆ ਉਹ ਕਿਸਾਨਾਂ ਦੀ ਖਰਾਬ ਨਾ ਹੋਵੇ। ਤੇ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਕਿਸਾਨਾਂ ਦੇ ਲਈ ਵੱਡਾ ਉਪਰਾਲਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਵੱਲੋਂ ਕੀਤਾ ਗਿਆ ਕਿ ਜਿਹੜੇ ਕਿਸਾਨ ਨੇ ਉਹਨਾਂ ਦੀ ਫਸਲ ਨਾ ਖਰਾਬ ਹੋਵੇ, ਕਿਉਂਕਿ ਕਿਸਾਨ ਆਪਣੀ ਫਸਲ ਨੂੰ ਪੁੱਤਾਂ ਵਾਂਗੂ ਪਾਲਦੇ ਨੇ, ਬਹੁਤ ਮਿਹਨਤ ਕਰਦੇ ਨੇ, ਜਿਸ ਕਰਕੇ ਜੇਕਰ ਫਸਲ ਖਰਾਬ ਹੁੰਦੀ ਹੈ ਤਾਂ ਬਹੁਤ ਦੁੱਖ ਕਿਸਾਨਾਂ ਨੂੰ ਲੱਗਦਾ, ਉਹਨਾਂ ਦੀ ਮਿਹਨਤ ਖਰਾਬ ਹੁੰਦੀ ਹੈ। ਤੇ ਇਸ ਵਾਰ ਹੁਣ ਮਾਲਵਾ ਖੇਤਰ ਦੇ ਵਿੱਚ ਵੱਡੇ ਪੱਧਰ ਤੇ ਨਰਮੇ ਦੀ ਫਸਲ ਲਗਾਈ ਗਈ ਹੈ, ਤਾਂ ਜੀ ਕਹਿ ਸਕਦੇ ਆ ਕਿ ਬਹੁਤ ਕਈ ਵੱਡੇ ਹੈਕਟੇਅਰ ਦੇ ਉੱਤੇ ਜਿਹੜੀ ਫਸਲ ਲਗਾਈ ਗਈ ਹੈ ਤੇ ਹੁਣ ਇਸ ਨੂੰ ਲੈ ਕੇ ਕਿਸਾਨਾਂ 'ਚ ਕਾਫੀ ਉਤਸ਼ਾਹ ਵੀ ਦੇਖਣ ਨੂੰ ਮਿਲਿਆ ਤੇ ਕਿਸਾਨ ਬੇਹੱਦ ਖੁਸ਼ ਨੇ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਨੇ ਵੀ ਕਿਸਾਨਾਂ ਦੇ ਲਈ ਬਹੁਤ ਵੱਡੇ ਉਪਰਾਲੇ ਕੀਤੇ ਨੇ। ਤਾਂ ਇਹ ਖਬਰ ਕਿਸਾਨਾਂ ਦੇ ਲਈ ਹੈ। ਤਾਂ ਇਸ ਵਾਰ ਜੋ ਨਰਮੇ ਦੀ ਫਸਲ ਹੈ ਉਸ ਨੂੰ ਲੈ ਕੇ ਵੀ ਸਰਕਾਰ ਨੇ ਪੂਰੀ ਮਦਦ ਕਿਸਾਨਾਂ ਦੀ ਕੀਤੀ ਹੈ। ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕੀਤੀ, ਇਸ ਨੂੰ ਸ਼ੇਅਰ ਕਰਨਾ ਬਣਦਾ ਹੈ।